ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਠਹਿਰ ਕੇ ਗੱਲ ਕਰਦੇ ਚੰਗਾ।
ਮੈਂ ਜਗਦੀਸ਼ ਕੁਮਾਰ ਜੱਗੂ, ਜ਼ਿਲ੍ਹਾ ਪ੍ਰਧਾਨ ਫਰੀਦਕੋਟ। ਅੱਜ ਜੋ ਸਾਡੀ ਮੀਟਿੰਗ ਸਾਰੇ ਭਰਾਵਾਂ ਦੀ ਰਲ ਕੇ ਫਰੀਦਕੋਟ ਵਿਖੇ ਹੋ ਰਹੀ ਹੈ, ਵੀਰਾਂ ਨੇ ਆਪਣੇ ਆਪਣੇ ਸੁਝਾਅ ਵੀ ਦੇਣੇ ਹੈ। ਕੋਈ ਕਿਸੇ ਨੂੰ ਗਿਲਾ ਸ਼ਿਕਵਾ ਉਹ ਵੀ ਗੱਲ ਕਰੇ, ਔਰ ਆਪਾਂ ਡਿਸਟ੍ਰਿਕਟ ਫਰੀਦਕੋਟ ਵੱਲੋਂ ਕੋਈ ਢਾਹ ਨਹੀਂ ਲੱਗਣ ਦੇਣੀ ਕਿਸੇ ਦੀ ਗੱਲ ਦੀ ਵੀ। ਆਪਾਂ ਹਰੇਕ ਇਨਸਾਨ ਦੀ ਮਦਦ ਕਰਨੀ ਹੈ, ਚਾਹੇ ਕਿਸੇ ਕੋਲੇ ਵੀਰ ਕੋਲੇ ਕਾਰਡ ਹੈ ਜਾਂ ਨਹੀਂ ਹੈ। ਆਪਾਂ ਆਪਣੇ ਵਾਸਤੇ ਸਾਰੀਆਂ ਯੂਨੀਅਨਾਂ ਇੱਕੋ ਹੀ ਹਨ। ਤੋ ਆਪਾਂ ਜ਼ਿਲ੍ਹਾ ਫਰੀਦਕੋਟ ਵੱਲੋਂ ਸਾਰਿਆਂ ਨੇ ਰਲ ਕੇ ਇਹ ਕੰਮ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਔਰ ਇੱਥੇ ਅਸੀਂ ਪਹੁੰਚਣ ਤੇ ਸਾਰੇ ਹੀ ਡਰਾਈਵਰ ਵੀਰਾਂ ਦਾ ਸਤਿਕਾਰ ਕਰਦੇ ਹਾਂ, welcome ਕਹਿੰਦੇ ਹਾਂ ਜੀ, ਜੀ ਆਇਆਂ ਨੂੰ ਆਖਦੇ ਹਾਂ। ਔਰ ਨਾਲ ਦੱਸਣਾ ਚਾਹੁੰਦੇ ਹਾਂ ਜੀ, ਇਸ ਵਾਰ ਅਸੀਂ ਪੰਜਾਬ ਟੈਕਸੀ ਯੂਨੀਅਨ ਦੀ ਜੋ ਮੈਂਬਰਸ਼ਿਪ ਆ, ਤਕਰੀਬਨ ਗੱਲ ਕਰੀਏ ਵੀ ਸਤਵੰਜਾ ਮੈਂਬਰ ਜਿਹੜੇ ਸਾਡੇ ਨਵੇਂ ਅਸੀਂ ਯੂਨੀਅਨ ਦੇ ਨਾਲ ਅਟੈਚ ਕੀਤੇ ਆ ਜੀ। ਬਹੁਤ ਖੁਸ਼ੀ ਦੀ ਗੱਲ ਆ ਵੀ ਆਪ ਦੀ ਆਪ ਵੀਰਾਂ ਨੇ ਮੈਂਬਰਸ਼ਿਪ ਲਈ ਆ। ਔਰ ਵੀਰਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਪੰਜਾਬ ਟੈਕਸੀ ਯੂਨੀਅਨ ਵੱਲੋਂ ਅਸੀਂ ਵੀਰਾਂ ਦੇ ਨਾਲ ਖੜ੍ਹੇ ਹਾਂ ਜੀ। ਜਦੋਂ ਵੀ ਕਿਤੇ ਲੋੜ ਪੈਂਦੀ ਪੰਜਾਬ ਟੈਕਸੀ ਯੂਨੀਅਨ ਦੀ ਤਰ੍ਹਾਂ ਅਸੀਂ ਹਮੇਸ਼ਾ ਦੀ ਤਰ੍ਹਾਂ ਪੰਜਾਬ ਟੈਕਸੀ ਯੂਨੀਅਨ ਵੱਲੋਂ ਉਹਨਾਂ ਨੂੰ ਕਦੇ ਵੀ ਨਮੋਸ਼ੀ ਦਾ ਸਾਹਮਣਾ ਨਹੀਂ ਕਰਨ ਦੇਵਾਂਗੇ। ਔਰ ਮੈਂ ਬੇਨਤੀ ਕਰਦਾ ਜੀ, ਸਾਡੇ ਜਿਸ ਤਰ੍ਹਾਂ ਪਿਛਲੇ ਸਾਲ ਅਸੀਂ ਗੁਰੂ ਰਾਮਦਾਸ ਟੈਕਸੀ ਸਟੈਂਡ ਤੋਂ ਇੱਕ ਕਾਫਲਾ ਲੈ ਕੇ ਤੁਰੇ ਸੀ, ਉਸ ਕਾਫਲੇ ਦੇ ਵਿੱਚ ਕਈ ਵੀਰ ਸਾਡੇ ਤੋਂ ਪਿੱਛੇ ਵੀ ਰਹਿ ਗਏ ਔਰ ਕਈ ਵੀਰ ਸਾਡੇ ਨਾਲ ਇੱਥੋਂ ਤੱਕ ਪਹੁੰਚ ਗਏ। ਜੇ ਮੈਂ ਅੱਜ ਗੱਲ ਕਰਾਂ ਜਸਵਿੰਦਰ ਭੱਟੀ ਜੀ, ਜੋ ਕਿ ਮੈਨੂੰ ਘਰੇਲੂ ਕੰਮਕਾਰ ਹੋਣ ਦੇ ਨਾਤੇ ਮੈਂ ਯੂਨੀਅਨ ਤੋਂ ਇੱਕ ਸੁਝਾਅ ਮੰਗਿਆ ਸੀ ਵੀ ਜੇ ਮੈਂ ਆਪਦੀ ਥਾਂ 'ਤੇ ਤੁਹਾਨੂੰ ਇੱਕ ਬੰਦਾ ਪੜ੍ਹਿਆ ਲਿਖਿਆ ਵਧੀਆ ਬੰਦਾ ਅੱਗੇ ਲਾਵਾਂ, ਤੇ ਤਕਰੀਬਨ ਮੈਨੂੰ ਇਹ ਕਹਿੰਦੇ ਬੜੀ ਖੁਸ਼ੀ ਹੋ ਰਹੀ ਆ ਵੀ ਮੈਂ ਜਸਵਿੰਦਰ ਭੱਟੀ ਜੀ ਨੂੰ ਇਸ ਕੰਮ ਦੀ ਵਾਗਡੋਰ ਦਿੱਤੀ ਸੀ ਵੀ ਐਤਕੀ ਜੋ ਲਿਖਤ ਪੜ੍ਹਤ ਆ, ਜੋ ਆਈ ਕਾਰਡਾਂ ਦਾ ਮਸਲਾ ਹੈ ਵੀ ਤੁਹਾਡੇ 'ਤੇ ਆ, ਵੀ ਤੁਸੀਂ ਸੁਚੱਜੇ ਢੰਗ ਦੇ ਨਾਲ ਇਸ ਯੂਨੀਅਨ ਨੂੰ ਅੱਗੇ ਲੈ ਕੇ ਜਾਣਾ ਹੈ। ਬੜੀ ਖੁਸ਼ੀ ਹੋਈ ਵੀ ਇਸ ਵੀਰ ਨੇ ਪੂਰੀ ਲਿਖਤ ਪੜ੍ਹਤ ਮੈਨੂੰ ਚੈੱਕ ਕਰਵਾਈ ਆ ਜੀ, ਤੇ ਮੇਰਾ ਮਨ ਸੰਤੁਸ਼ਟ ਹੋਇਆ ਕਿ ਪੰਜਾਬ ਟੈਕਸੀ ਯੂਨੀਅਨ ਦਾ ਇੱਕ ਐਸਾ ਯੋਧਾ ਸਾਡੇ ਹੱਥ ਲੱਗਾ ਕਿ ਜਦੋਂ ਵੀ ਕਿਤੇ ਹੈਲਪ ਦੀ ਲੋੜ ਪਈ ਆ, ਮਦਦ ਦੀ ਲੋੜ ਪਈ ਆ, ਤਾਂ ਵੀ ਅੱਗੇ ਇੱਕ ਸਰਕਾਰੀ ਜੋਬ ਕਰਨ ਦੇ ਬਾਵਜੂਦ ਵੀ ਵੀਰ ਸਮਾਂ ਦੇ ਰਿਹਾ ਪੰਜਾਬ ਟੈਕਸੀ ਯੂਨੀਅਨ ਨੂੰ। ਮੈਂ ਡਰਾਈਵਰ ਵੀਰਾਂ ਨੂੰ ਕਹਿੰਦਾ ਵੀਰ ਵਾਸਤੇ ਤਾੜੀਆਂ ਬਣਦੀਆਂ। ਸੋ ਮੈਂ ਧੰਨਵਾਦ ਕਰਦਾ ਜਸਵਿੰਦਰ ਭੱਟੀ ਦਾ, ਜਿਨ੍ਹਾਂ ਨੇ ਲਿਖਤ ਪੜ੍ਹਤ ਦੀ ਜ਼ਿੰਮੇਵਾਰੀ ਲਈ ਆ। ਔਰ ਨਾਲ ਮੈਂ ਜਨਰਲ ਸੈਕਟਰੀ ਦਾ ਇਹਨਾਂ ਨੂੰ ਅਹੁਦਾ ਦਿੱਤਾ ਸੀਗਾ ਜੀ, ਜੋ ਕਿ ਮੇਰੇ ਕੋਲ ਸੀ ਜਨਰਲ ਸੈਕਟਰੀ ਦਾ ਅਹੁਦਾ। ਮੈਂ ਵੀਰ ਨੂੰ ਜਨਰਲ ਸੈਕਟਰੀ ਦਾ ਅਹੁਦਾ ਆਪਦਾ ਜਸਵਿੰਦਰ ਭੱਟੀ ਨੂੰ ਦੇਤਾ, ਜ਼ਿਲ੍ਹਾ ਜਨਰਲ ਸੈਕਟਰੀ ਦਾ। ਔਰ ਵੀਰ ਬਖੂਬੀ ਜਨਰਲ ਸੈਕਟਰੀ ਦੀ ਜੋ ਵੀ ਮਤਾ ਪਾਉਣਾ, ਜੋ ਵੀ ਰਿਕਾਰਡ ਰੱਖਣਾ, ਸਾਰਾ ਬਕਾਇਦਾ ਸਾਂਭ ਕੇ ਰੱਖਿਆ। ਔਰ ਪਹਿਲੀ ਵਾਰ ਹੋਇਆ ਨਵਾਂ ਬੰਦਾ ਸੁਪਰਫਾਸਟ ਦੇ ਵਿੱਚ ਕੰਮ ਕਰ ਰਿਹਾ ਔਰ ਡਿਊਟੀ ਨਿਭਾ ਰਿਹਾ। ਸਾਡੇ ਅਸੀਂ ਪੁਰਾਣੇ ਬੰਦੇ ਬੈਠੇ ਹਾਂ ਜਿਨ੍ਹਾਂ ਨੂੰ ਹਜੇ ਤੱਕ ਮੌਕਾ ਨਹੀਂ ਮਿਲਿਆ, ਤੇ ਮੈਂ ਧੰਨਵਾਦ ਕਰਦਾ ਸਾਡੇ ਕੇਵਲ ਕ੍ਰਿਸ਼ਨ ਬੱਤਰਾ ਜੀ, ਸਤਵੀਰ ਸਿੰਘ ਜੀ ਸੋਢੀ, ਜਿਨ੍ਹਾਂ ਨੇ ਸਾਡੇ ਜਸਵਿੰਦਰ ਵੀਰ ਜੀ ਨੂੰ ਮੌਕਾ ਦਿੱਤਾ ਸੁਪਰਫਾਸਟ ਦੇ ਵਿੱਚ ਸੇਵਾ ਨਿਭਾਉਣ ਦਾ। ਔਰ ਮੈਂ ਵਿਸ਼ਵਾਸ ਦਿਵਾਉਣਾ ਫਰੀਦਕੋਟ ਵੱਲੋਂ, ਔਰ ਜਸਵਿੰਦਰ ਭੱਟੀ ਜੀ ਤੋਂ ਮੈਂ ਇਹ ਬੇਨਤੀ ਵੀ ਕਰਦਾ ਵੀ ਜਿਸ ਤਰ੍ਹਾਂ ਤੁਹਾਨੂੰ ਇਹ ਸੇਵਾ ਦਾ ਮੌਕਾ ਮਿਲਿਆ ਕਿ ਤੁਸੀਂ ਤੁਸੀਂ ਇਸ ਨੂੰ ਅੱਗੇ ਲੈ ਕੇ ਜਾਣਾ, ਹੋਰ ਅੱਗੇ ਲੈ ਕੇ ਜਾਣਾ, ਫਰੀਦਕੋਟ ਦੀ ਟੀਮ ਨੂੰ ਆਪਾਂ ਅੱਗੇ ਲੈ ਕੇ ਜਾਣਾ ਹੈ। ਔਰ ਨਾਲ ਬੇਨਤੀ ਹੈ ਜੀ ਕਿ ਇਸ ਪੰਜਾਬ ਟੈਕਸੀ ਯੂਨੀਅਨ ਦੇ ਦੋ ਧੜੇ ਬਣ ਗਏ ਆ। ਇਸ ਦੀ ਅਗਵਾਈ ਕਰ ਰਿਹਾ ਇੱਕ ਜਿਹੜਾ ਹੈਗਾ ਅਬੋਹਰ ਤੋਂ ਸਾਡੇ ਕੇਵਲ ਕ੍ਰਿਸ਼ਨ ਬੱਤਰਾ ਜੀ, ਬਹੁਤ ਹੀ ਸਤਿਕਾਰਯੋਗ ਵੀਰ ਸਾਡੇ। ਸਾਡੇ ਜੋ ਪੰਜਾਬ ਟੈਕਸੀ ਪੰਜਾਬ ਟੈਕਸੀ ਯੂਨੀਅਨ ਦੇ ਦੋ ਧੜੇ ਬਣ ਚੁੱਕੇ ਆ ਜੀ, ਔਰ ਅਸੀਂ ਸਤਿਕਾਰ ਕਰਦੇ ਹਾਂ ਜੀ ਦੋਹਾਂ ਹੀ ਧੜਿਆਂ ਦਾ, ਕਿਉਂਕਿ ਅਸੀਂ ਤਾਂ ਸੇਵਾ ਕਰਨੀ ਹੈ ਜੀ ਫਰੀਦਕੋਟ ਨੇ। ਅਸੀਂ ਕੇਵਲ ਕ੍ਰਿਸ਼ਨ ਬੱਤਰਾ ਜੀ ਜੋ ਕਿ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਆ, ਔਰ ਸਤਵੀਰ ਸਿੰਘ ਜੀ ਸੋਢੀ ਸਾਡੇ ਜਨਰਲ ਸੈਕਟਰੀ ਪੰਜਾਬ, ਅਸੀਂ ਉਹਨਾਂ ਨੂੰ ਵੀ ਵਿਸ਼ਵਾਸ ਦਿਵਾਇਆ ਸੀ। ਫਰੀਦਕੋਟ ਸਾਡੇ ਕੋਲੇ ਦੌਰੇ ਤੇ ਆਏ ਸੀ ਵੀ ਅਸੀਂ ਕੋਈ ਵੀ ਤੁਹਾਡੇ ਫਰੀਦਕੋਟ ਦੀ ਜੋ ਗੱਡੀ ਆ ਅਸੀਂ ਹੈਲਪ ਵੱਲੋਂ ਵਾਂਝੀ ਨਹੀਂ ਰਹਿਣ ਦਿਆਂਗੇ। ਔਰ ਅਸੀਂ ਬਲਵਿੰਦਰ ਮਦਾਨ ਜੀ ਜੋ ਚੇਅਰਮੈਨ ਪੰਜਾਬ ਟੈਕਸੀ ਯੂਨੀਅਨ ਦੇ, ਉਹਨਾਂ ਨੂੰ ਵੀ ਵਿਸ਼ਵਾਸ ਦਿਵਾਉਂਦੇ ਜੀ ਕਿ ਤੁਹਾਡੀ ਵੀ ਕੋਈ ਫਰੀਦਕੋਟ ਦੇ ਵਿੱਚ ਗੱਡੀ ਤੁਹਾਡੇ ਗਰੁੱਪ ਦੀ ਖੜ੍ਹਦੀ ਹੈ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਜੀ। ਓਨਾ ਹੀ ਸਤਿਕਾਰ ਅਸੀਂ ਤੁਹਾਡਾ ਕਰਾਂਗੇ। ਦਿਨ ਤੋਂ ਰਾਤ ਦੋਵਾਂ ਗਰੁੱਪਾਂ ਵਾਸਤੇ ਅਸੀਂ ਹੈਲਪ ਕਰਦੇ ਰਵਾਂਗੇ। ਸਾਡੀ ਟੀਮ ਨੇ ਇੱਕ ਪ੍ਰਣ ਕੀਤਾ ਜੀ, ਅਸੀਂ ਫਰੀਦਕੋਟ ਟੀਮ ਆ ਜਿਹੜੀ ਨਿਰਪੱਖ ਹੋ ਕੇ ਚੱਲਾਂਗੇ। ਕੋਈ ਹੈਲਪਲਾਈਨ ਆ, ਕੋਈ ਯੂਨੀਅਨ ਦਾ ਰਜਿਸਟਰਡ ਯੂਨੀਅਨ ਆ, ਆਜ਼ਾਦ ਯੂਨੀਅਨ ਆ, ਫਰੀਦਕੋਟ ਟੀਮ ਕਦੇ ਵੀ ਮਦਦ ਦੇ ਤੌਰ ਤੇ ਕਿਸੇ ਵੀਰ ਨੂੰ ਨਮੋਸ਼ੀ ਦਾ ਸਾਹਮਣਾ ਨਹੀਂ ਕਰਨ ਦੇਊਗੀ। ਫਰੀਦਕੋਟ ਦੇ ਵਿੱਚ ਕਦੋਂ ਵੀ ਗੱਡੀ ਕੋਈ ਖੜ੍ਹਦੀ ਆ ਤੇ ਮਦਦ ਵਾਸਤੇ ਹਮੇਸ਼ਾ ਸਾਡੇ ਵੀਰ ਤਿਆਰ ਰਹਿਣਗੇ ਜੀ। ਇਹ ਤੁਹਾਡੇ ਨਾਲ ਸਾਡਾ ਵਾਅਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟੀਮ ਵੱਲੋਂ ਅਸੀਂ ਬੇਨਤੀ ਵੀ ਕਰ ਰਹੇ ਹਾਂ ਜੀ ਟ੍ਰੈਫਿਕ ਇੰਚਾਰਜ ਫਰੀਦਕੋਟ ਨੂੰ, ਜਿਸ ਤਰ੍ਹਾਂ ਸਾਡੇ ਵਾਰ-ਵਾਰ ਮੰਗ ਪੱਤਰ ਦਿੱਤੇ ਗਏ ਜੀ ਆਰਟੀਓ ਸਾਹਿਬ ਫਰੀਦਕੋਟ, ਡੀਸੀ ਸਾਹਿਬ ਔਰ ਐਸਐਸਪੀ ਫਰੀਦਕੋਟ, ਜਿਸ ਤਰ੍ਹਾਂ ਸਾਡੇ ਭਾਰ ਵਾਲੀਆਂ ਗੱਡੀਆਂ ਜੋ ਕਿ ਗੁੱਡਸ ਕੈਰੀਅਰ ਦਾ ਕੰਮ ਕਰਦੀਆਂ, ਉਹ ਸਵਾਰੀਆਂ ਵੀ ਲੈ ਕੇ ਆਉਂਦੀਆਂ ਜੀ ਚੱਕ ਕੇ। ਅਸੀਂ ਸੀਟਡ ਗੱਡੀਆਂ ਵਾਲੇ ਗੌਰਮੈਂਟ ਨੂੰ ਰੈਵਨਿਊ ਟੈਕਸ ਭਰ ਰਹੇ ਹਾਂ ਜੀ, ਪਰ ਉਹ ਸਾਡੇ ਵੀਰ ਜਿਹੜੇ ਹੈਗੇ ਸਾਡੇ ਹੀ ਭਰਾ, ਉਹ ਸਵਾਰੀਆਂ ਦਾ ਕੰਮ ਉਹ ਭਾਰ ਵਾਲੀਆਂ ਗੱਡੀਆਂ 'ਤੇ ਕਰਦੇ ਆ। ਸੋ ਉਹਨਾਂ ਨੂੰ ਵੀ ਗੁੰਜਾਇਸ਼ ਆ ਕਿ ਇਹ ਕੰਮ ਤੁਰੰਤ ਬੰਦ ਕਰਵਾਇਆ ਜਾਵੇ। ਸੋ ਵੀਰਾਂ ਨੂੰ ਟ੍ਰੈਫਿਕ ਇੰਚਾਰਜ ਆਪਣੇ ਟ੍ਰੈਫਿਕ ਦੇ ਮੁਲਾਜ਼ਮਾਂ ਨੂੰ ਜ਼ਰੂਰ ਬੇਨਤੀ ਕਰਨ ਕਿ ਇਹ ਜਿਹੜਾ ਜੋ ਟੈਕਸੀ ਕਿੱਤਾ ਇਹ ਦਿਨੋਂ ਦਿਨ ਥੱਲੇ ਜਾ ਰਿਹਾ ਤੇ ਜ਼ਰੂਰ ਧਿਆਨ ਦੇਣ ਦੀ ਲੋੜ ਹੈ ਜੀ। ਔਰ ਟੈਕਸੀ ਕਿੱਤੇ ਦੇ ਵਿੱਚ ਕਿਤੇ ਨਾ ਕਿਤੇ ਸਾਡੇ ਵੀਰਾਂ ਨਾਲ ਇੱਕ ਅੱਧੀ ਸਵਾਰੀ ਵੱਧ ਬੈਠੀ ਹੁੰਦੀ ਆ। ਸੋ ਮੈਂ ਸੀਨੀਅਰ ਮੀਤ ਪ੍ਰਧਾਨ ਹੋਣ ਦੇ ਨਾਤੇ ਸਾਡੇ ਟ੍ਰੈਫਿਕ ਇੰਚਾਰਜ ਜੋ ਕਿ ਮੇਰੇ ਵੱਡੇ ਭਾਈ ਜਸਵਿੰਦਰ ਸਿੰਘ ਜੀ ਰਮਾਣਾ, ਉਹਨਾਂ ਨੂੰ ਬੇਨਤੀ ਕਰਦਾ ਜੀ ਵੀ ਇੱਕ ਅੱਧੀ ਸਵਾਰੀ ਜੇ ਕਿਸੇ ਨਾਲ ਵੱਧ ਹੁੰਦੀ ਆ ਤੇ ਤੁਹਾਡੇ ਤੇ ਸਾਨੂੰ ਮਾਣ ਆ ਜੀ, ਉਹਨਾਂ ਨੂੰ ਜ਼ਰੂਰ ਛੱਡ ਦਿਆ ਕਰੋ, ਕਿਉਂਕਿ ਅਸੀਂ ਵੀ ਤੁਹਾਡੇ ਨਾਲ ਰਲ ਕੇ ਚੱਲਦੇ ਹਾਂ ਜੀ। ਤੇ ਨਾਲ ਹੀ ਬੇਨਤੀ ਆ ਵੀ ਸਕੂਲ ਵੈਨ, ਕੈਂਟਰ, ਛੋਟਾ ਹਾਥੀ, ਜੋ ਵੀ ਤੁਹਾਨੂੰ ਕਿਤੇ ਸਵਾਰੀ ਭਾਈ ਮਿਲਦਾ ਜੀ, ਉਹਨਾਂ ਨੂੰ ਜ਼ਰੂਰ ਰੋਕੋ, ਸਾਡੇ ਕੰਮ ਤੇ ਬਹੁਤ ਅਸਰ ਪੈ ਰਿਹਾ ਜੀ। ਸੋ ਧੰਨਵਾਦ ਸਰ।
ਬਾਈ ਜੀ, ਸਾਰੇ ਵੀਰਾਂ ਨੂੰ ਜਾਣੂ ਕਰਵਾਇਆ ਜਾਂਦਾ ਹੈ ਜੋ ਕਿ ਲਾਡੋਵਾਲ ਟੂਲ ਪਲਾਜ਼ੇ ਤੇ ਆਪਣਾ ਪੰਜਾਬ ਟੈਕਸੀ ਯੂਨੀਅਨ ਦਾ ਕਾਫੀ ਦਿਨਾਂ ਤੋਂ ਧਰਨਾ ਲੱਗ ਰਿਹਾ। ਉਹਦੇ ਸੰਬੰਧ ਦੇ ਵਿੱਚ ਅੱਜ ਪ੍ਰਧਾਨ ਸਾਹਿਬ ਨਾਲ ਗੱਲਬਾਤ ਹੋਈ ਸੀ। ਉਹ ਕਹਿ ਰਿਹਾ ਵੀ ਇੱਕ ਐਤਵਾਰ ਨੂੰ ਤੀਹ ਤਰੀਕ ਨੂੰ ਬਹੁਤ ਤਕੜਾ ਉੱਥੇ ਇਕੱਠ ਰੱਖਿਆ ਅਤੇ ਮੈਂ ਸਾਰੇ ਭਰਾਵਾਂ ਦੇ ਚਰਨਾਂ ਵਿੱਚ ਬੇਨਤੀ ਕਰਦਾ ਵੀ ਜੋ ਵੀ ਫਰੀਦਕੋਟ ਦੇ ਪੰਜਾਬ ਟੈਕਸੀ ਯੂਨੀਅਨ ਦੇ ਮੈਂਬਰ ਆ, ਸਾਰੇ ਮੇਰੇ ਵੀਰ ਉੱਥੇ ਐਤਵਾਰ ਨੂੰ ਹੁੰਮ ਹੁਮਾ ਕੇ ਪਹੁੰਚਣ ਦਾ ਸਮਾਂ ਦੇਣ ਅਤੇ ਸਾਰਿਆਂ ਦਾ ਫਰਜ਼ ਬਣਦਾ ਵੀਰੋ ਕਿ ਇਕੱਲਿਆਂ ਦਾ ਕੰਮ ਤਾਂ ਹੈ ਹੀ ਨਹੀਂ ਕੋਈ।
ਰੈਸਟ ਹਾਊਸ ਆ ਗਿਆ ਮਾੜਾ ਜਿਹਾ ਟਾਈਮ। ਠੀਕ ਹੈ ਜੀ, ਠੀਕ ਹੈ ਜੀ। ਗੋਰਾ ਆਪ ਨੂੰ ਨਹੀਂ ਆਇਆ,
ਜੇ ਆਪਾਂ ਗੱਲ ਕਰੀਏ ਵੀ ਕਿਸਾਨ ਯੂਨੀਅਨ ਦੇ ਕਾਰਡ ਬਣੇ ਆ, ਉਹ ਤਾਂ ਇਕੱਲੇ ਕਿਸਾਨਾਂ ਦੇ ਕਾਰਡ ਬਣੇ ਆ, ਉਹਦਾ ਕਾਰਡ ਦੇ ਕੇ ਲੰਘੀ ਜਾਂਦੇ ਆ ਅਤੇ ਆਪਣੇ ਟੈਕਸੀ ਵਾਲੇ ਵੀਰਾਂ ਨੂੰ ਬਹੁਤ ਮਾਰਾਂ ਪੈਂਦੀਆਂ ਅਤੇ ਆਪਣਾ ਫਰਜ਼ ਬਣਦਾ
ਗੋਰਾ ਹੈ ਨਹੀਂ ਇੱਥੇ। ਚਲੋ ਠੀਕ ਹੈ।
ਮੈਂ ਨਾ ਬਾਹਰ ਆ ਫਰੀਦਕੋਟ।
ਵੀ ਆਪਾਂ ਉੱਥੇ ਮੋਢੇ ਨਾਲ ਮੋਢਾ ਲਾ ਕੇ ਪੰਜਾਬ ਟੈਕਸੀ ਯੂਨੀਅਨ ਦਾ ਹੋਰ ਵੀ ਮਾਣ ਕਰੀਏ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਮੇਰੇ ਵੀਰਾਂ ਦਾ ਜੋ ਪੰਜਾਬ ਟੈਕਸੀ ਯੂਨੀਅਨ ਵਿੱਚ ਆਏ ਆ। ਇਹਨਾਂ ਦਾ ਮੈਂ ਬਹੁਤ ਦਿਲੋਂ ਦਿਲੋਂ ਧੰਨਵਾਦ ਕਰਦਾ ਵੀਰ ਜੀ, ਜਿਨ੍ਹਾਂ ਨੇ ਅੱਜ ਸਾਰੇ ਵੀਰਾਂ ਨੇ ਇਕੱਠ ਇਕੱਠ ਵਿਖਾਇਆ। ਤਾਂ ਮੈਂ ਇਸ ਗੱਲ 'ਤੇ ਬੜਾ ਖੁਸ਼ ਹਾਂ ਕਿ ਜੋ ਸਾਡੀ ਯੂਨੀਅਨ ਕਿਸਾਨ ਯੂਨੀਅਨ ਦਾ ਸਾਥ ਵੀ ਦੇ ਰਹੀ ਹੈ ਜੀ। ਤਾਂ ਅਸੀਂ ਸਾਰੇ ਵੀਰ ਰਲ ਕੇ ਲਾਡੋਵਾਲ ਜਾਣ ਦਾ ਪਲਾਨ ਬਣਾਇਆ ਜੀ। ਤੀਹ ਤਰੀਕ ਨੂੰ ਅਸੀਂ ਉੱਥੇ ਜਾ ਕੇ ਪੰਜਾਬ ਟੈਕਸੀ ਯੂਨੀਅਨ ਦੇ ਨਾਲ ਸ਼ਾਮਲ ਹੋਣਾ ਜੀ। ਤਾਂ ਸਾਡੀ ਵੀ ਫਰੀਦਕੋਟ ਦੀ ਯੂਨੀਅਨ ਦਾ ਨਾਮ ਉੱਥੇ ਆਵੇ ਜੀ। ਅਤੇ ਅਸੀਂ ਕਿ ਚਾਹੁੰਦੇ ਹਾਂ ਵੀ ਜੋ ਟੂਲ ਪਲਾਜ਼ਿਆਂ ਦਾ ਰੇਟ ਵਧਿਆ ਜੀ, ਉਹ ਰੇਟ ਘਟਾਇਆ ਜਾਵੇ। ਤਾਂ ਨਜਾਇਜ਼ ਰੇ- ਜਿਹੜੇ ਰੇਟ ਲੈ ਰਹੇ ਆ, ਇਹਨਾਂ 'ਤੇ
ਨਜਾਇਜ਼ ਲੁੱਟ ਬੰਦ ਕੀਤੀ ਜਾਵੇ, ਲੁੱਟ ਬੰਦ ਕੀਤੀ ਜਾਵੇ।
ਲੁੱਟ ਬੰਦ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਠੀਕ ਹੈ।